ਸ਼ੁੱਕਰ ਇੱਕ ਐਸਾ ਗ੍ਰਹਿ ਹੈ, ਜੇ ਉਹ ਜਨਮ ਕੁੰਡਲੀ 'ਚ ਤੁਲਾ ਰਾਸ਼ੀ 'ਚ ਹੋਵੇ, ਯਾਨੀ 7 ਅੰਕ ਤੇ ਹੋਵੇ, ਜਾਂ ਬ੍ਰਿਖ ਰਾਸ਼ੀ 'ਚ 2 ਅੰਕ ਤੇ ਹੋਵੇ, ਨਾਲ ਉਹਦੇ ਚੰਦਰ ਬੈਠਿਆ ਹੋਵੇ, ਤਾਂ ਇਹ ਜਲਦੀ ਜਲਦੀ ਜਵਾਨ ਹੋ ਜਾਂਦੇ ਆ। ਇਹ ਮੇਰੀ ਉਨ ਸਾਰੇ ਮਾਤਾ ਪਿਤਾ ਨੂੰ ਬੇਨਤੀ ਹੈ, ਨਿਵੇਦਨ ਹੈ, ਐਡਵਾਈਜ਼ ਹੈ ਕਿ ਜਿਨ ਬੱਚਿਆਂ ਦੀ ਕੁੰਡਲੀ 'ਚ 2 ਅੰਕ ਤੇ ਜਾਂ 7 ਅੰਕ ਤੇ ਚੰਦਰ ਸ਼ੁੱਕਰ ਬੈਠੇ ਹੈ, ਲਗਨ ਤੇ ਪਹਿਲੇ ਘਰ 'ਚ ਜਾਂ ਸੱਤਵੇਂ ਘਰ 'ਚ, ਉਹਨਾਂ ਦੇ ਬਹੁਤ ਧਿਆਨ ਰੱਖਣ ਦੀ ਜ਼ਰੂਰਤ ਹੈ ਤਾਂ ਕਿ ਉਹ ਐਦਾਂ ਦੀ ਗੱਲ। ਤਾਂ ਅਗਰ ਸ਼ੁੱਕਰ ਤੇ ਹੈ, 7 ਅੰਕ ਤੇ ਹੈ, ਉਹਦੇ ਨਾਲ ਚੰਦਰ ਬੈਠਿਆ, ਤਾਂ ਸੁਭਾਵਕ ਹੈ ਉਹ ਬਹੁਤ ਸ਼ੌਕੀਨ ਹੋਏਗਾ। ਉਹਦੀ ਖਾਣ ਪੀਣ ਦੀ ਆਦਤਾਂ, ਪਹਿਨਣ ਦੀਆਂ ਆਦਤਾਂ ਆਮ ਲੋਕਾਂ ਨਾਲੋਂ, ਆਮ ਬੱਚਿਆਂ ਨਾਲੋਂ ਅਲੱਗ ਹੋਣਗੀਆਂ। ਉਹਨਾਂ ਨੂੰ ਐਦਾਂ ਦੇ ਜਿਹੜੇ ਮੋਬਾਈਲ ਵਗੈਰਾ, ਇਹ ਚੀਜ਼ਾਂ ਜਿਹੜੀਆਂ ਸੰਪਰਕ ਕਰਨ ਦੀਆਂ ਨਾ ਦਈਆਂ ਜਾਣ ਉਹਨਾਂ ਨੂੰ। ਮੈਂ ਤਾਂ ਇਹ
ਜਿਹੜੀ ਹੈਗੀ ਹੈ ਜਵਾਨੀ ਪਹਿਰੇ ਵੱਲ ਤੁਰ ਪੈਂਦੀ ਹੈਗੀ ਆ, ਤਾਂ ਉਹਨੂੰ ਕੰਟਰੋਲ ਕਰਨ ਦੇ ਲਈ ਮਾਂ-ਬਾਪ ਨੂੰ ਕੀ ਐਡਵਾਈਸ ਦੇਣਾ ਚਾਹੋਗੇ?
ਮੈਂ ਮਾਂ-ਬਾਪ ਨੂੰ ਕਹਿਣਾ ਚਾਹਾਂਗਾ ਕਿ ਉਹਨਾਂ ਨੂੰ ਜਾਮਣੀ ਰੰਗ ਨਾ ਪਵਾਏ ਜਾਣ ਉਹਨਾਂ ਬੱਚਿਆਂ ਨੂੰ ਜਿਨ੍ਹਾਂ ਦਾ ਚੰਦਰ ਸ਼ੁੱਕਰ। ਜਾਮਣੀ ਰੰਗ ਉਹਨਾਂ ਨੂੰ ਹੋਰ ਭੜਕਾਏਗਾ ਉਹਨਾਂ ਦੀ ਭਾਵਨਾਵਾਂ ਨੂੰ। 6 ਤਰੀਕ, 15 ਤਰੀਕ, 24 ਤਰੀਕਾਂ ਨੂੰ ਬਹੁਤ ਧਿਆਨ ਰੱਖਿਆ ਜਾਏ ਬੱਚਿਆਂ ਦੇ, ਔਰ ਖਾਸ ਕਰ ਸ਼ੁੱਕਰਵਾਰ ਦੇ ਦਿਨ।
ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਤੇ ਲੋਕ ਸੋਸ਼ਲ ਮੀਡੀਆ ਦੇ ਉੱਤੇ ਹੀ ਦੱਸਦੇ ਨੇ ਕਿ ਕਹਿੰਦੇ ਆ ਕਿ ਤੁਸੀਂ 2000 ਰੁਪਇਆ ਲਿਆਓ, ਅਸੀਂ ਤੁਹਾਨੂੰ ਤੁਹਾਡਾ ਭਵਿੱਖ ਦੱਸ ਦਾਂਗੇ ਕਿ ਤੁਸੀਂ ਬੈਠੇ ਬੈਠੇ ਕਿਸੇ ਦਾ ਵੀ ਭਵਿੱਖ ਦੇ ਸਕਦੇ ਹੋ। ਕਿ ਇਸ ਤਰ੍ਹਾਂ ਦੇ ਨਾਲ ਭਵਿੱਖ ਦੇਖਿਆ ਜਾ ਸਕਦਾ ਹੈ ਕਿਸੇ ਦਾ?
ਮੇਰੀ ਅੱਜ 78, 78 ਸਾਲ ਦੀ ਉਮਰ ਹੋ ਗਈ ਔਰ ਮੈਨੂੰ 50-55 ਸਾਲ ਤੋਂ ਮੈਂ ਜੋਤਿਸ਼ ਕਰ ਰਿਹਾ ਹਾਂ ਔਰ ਉਸ ਦੇ ਮੁਤਾਬਕ ਮੈਂ ਅੱਜ ਵੀ ਸਟੂਡੈਂਟ ਹੈ, ਮੈਂ ਨਹੀਂ ਕਹਿ ਸਕਦਾ ਕਿ ਮੈਂ ਸਾਰਾ ਕੁਝ ਜਾਣਦਾ।
ਫਿਰ ਜਿਹੜਾ ਉਹ ਸੋਸ਼ਲ ਮੀਡੀਆ ਦੱਸਦੇ, ਮਤਲਬ ਕਿ ਫਿਰ ਉਹ ਇੱਕ ਤਰ੍ਹਾਂ ਦੇ ਨਾਲ ਪੈਸੇ ਹਿੰਡਣ ਦਾ ਕੰਮ ਕਰ ਰਹੇ ਨੇ ਉਹ।
ਸਰ, ਜਿਹੜੇ 1 ਮਿੰਟ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਬੰਦਿਆਂ ਦਾ ਭਵਿੱਖ ਦੱਸ ਰਹੇ ਆ, ਤੁਸੀਂ ਆਪ ਹੀ ਅੰਦਾਜ਼ਾ ਲਾਓ, ਇਤਨੇ ਅੰਤਰਯਾਮੀ ਕਿੱਥੇ ਹੋ ਸਕਦਾ ਕੋਈ? ਮੈਨੂੰ ਤਾਂ ਇੱਕ ਕੁੰਡਲੀ ਪੜ੍ਹਨ ਵਾਸਤੇ ਘੱਟੋ ਘੱਟ 3-4 ਘੰਟੇ ਚਾਹੀਦੇ ਆ। ਜੇ ਮੈਂ ਉਸ ਚੋਂ ਕੁਝ ਲੱਭ ਕੇ ਤੁਹਾਨੂੰ ਦੱਸਣ ਵਾਸਤੇ ਕੋਈ ਲਫ਼ਜ਼ ਬੋਲਾਂ, ਤਾਂ ਉਹ 3-4 ਘੰਟੇ ਬਾਅਦ ਮੈਂ ਤੁਹਾਨੂੰ ਬੋਲ ਸਕਾਂਗਾ। ਮੈਂ ਟੀਵੀ ਤੇ 1 ਮਿੰਟ 'ਚ ਮੇਰੇ ਪਤੀ ਬਾਰੇ ਦੱਸੋ, ਔਰਤ ਸਵਾਲ ਕਰ ਰਹੀ ਹੈ, ਮੇਰੇ ਪਤੀ ਬਾਰੇ ਦੱਸੋ, ਮੇਰੇ ਪੁੱਤਰ ਬਾਰੇ ਦੱਸੋ, ਮੇਰੇ ਬਾਰੇ ਦੱਸੋ, ਸਾਡੇ ਕੰਮਕਾਰ ਵਾਸਤੇ ਦੱਸੋ। ਉਨ ਮਹਾਸ਼ੈ ਨੇ 1 ਮਿੰਟ ਦੇ ਵਿੱਚ ਸਾਰਿਆਂ ਦਾ ਹੀ ਫੋਰਕਾਸਟ ਕਰਤਾ, ਜਿਵੇਂ ਕਿ ਉਹ ਅੰਤਰਯਾਮੀ ਹੋਵੇ, ਪ੍ਰਮਾਤਮਾ ਹੋਵੇ, ਰੱਬ ਹੋਵੇ। ਲੇਕਿਨ
ਜੋਤਿਸ਼ ਹੈ, ਉਹਦੀ ਕੈਲਕੂਲੇਸ਼ਨ ਕਰਨਾ ਇੰਨੀ ਸੌਖੀ ਨਹੀਂ ਹੈਗੀ ਜਿਹੜੀ ਤੁਸੀਂ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਦੇਖ ਰਹੇ ਹੋ। ਜੈ ਹਿੰਦ।
ਜੈ ਭਾਰਤ।
ਜੈ ਭਾਰਤ। BBS update news ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਭਾਰਤ ਭੂਸ਼ਣ। ਦੋਸਤੋ, ਇੱਕ ਅਹਿਮ ਜਾਣਕਾਰੀ, ਇੱਕ ਅਹਿਮ ਖੁਲਾਸਾ ਕਰਨਗੇ ਪੰਡਿਤ ਸੋਮ ਪ੍ਰਕਾਸ਼ ਦਿਕਸ਼ਿਤ ਜੀ। ਅਕਸਰ ਆਪਾਂ ਦੇਖਦੇ ਹੈਗੇ ਹਾਂ ਕਿ ਛੋਟੀ ਉਮਰੇ ਬੱਚੇ ਘਰੋਂ ਭੱਜ ਜਾਂਦੇ ਨੇ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਔਰ ਕਿਹੜੀ ਸੋਸ਼ਲ ਮੀਡੀਆ ਦੇ ਉੱਤੇ ਇੱਕ ਦੂਜੇ ਦੇ ਨਾਲ ਬੱਚੇ ਸਕੂਲਾਂ ਦੇ ਵਿੱਚ ਗਿਟਮਿਟ ਕਰਦੇ ਨੇ, ਫਿਰ ਇੱਕ ਦੂਜੇ ਦੇ ਨੰਬਰ ਐਕਸਚੇਂਜ ਕਰਕੇ ਬੱਚੇ ਘਰੋਂ ਭੱਜ ਜਾਂਦੇ ਨੇ। ਇਹ ਬਹੁਤ ਵੱਡਾ ਵਿਸ਼ਾ ਹੈਗਾ ਔਰ ਗੁਰੂ ਜੀ ਨੇ ਇਹ ਖੁਲਾਸਾ ਕਰਨਗੇ ਪੰਡਿਤ ਸੋਮ ਪ੍ਰਕਾਸ਼ ਦਿਕਸ਼ਿਤ ਜੀ ਇਸ ਚੀਜ਼ ਦਾ ਪੂਰਾ। ਔਰ ਪਹਿਲਾਂ ਤਾਂ ਸਵਾਗਤ ਕਰਦੇ ਹਾਂ। ਪੰਡਿਤ ਜੀ, ਬਹੁਤ ਬਹੁਤ ਸਵਾਗਤ ਹੈ BBS update news ਤੇ।
ਜੈ ਹਿੰਦ, ਜੈ ਭਾਰਤ।
ਜੈ ਹਿੰਦ, ਜੈ ਭਾਰਤ ਪੰਡਿਤ ਜੀ।
ਪੰਡਿਤ ਜੀ, ਇੱਕ ਤਾਂ ਪਹਿਲਾਂ ਲੋਕਾਂ ਦੇ ਮਨਾਂ ਦੇ ਜ਼ਿਹਨ ਦੇ ਵਿੱਚ ਇੱਕ ਬੜਾ ਵੱਡਾ ਸਵਾਲ ਹੈ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਤੁਸੀਂ ਦੇਖਦੇ ਹੋ ਅੱਜ ਕੱਲ੍ਹ ਹਰ ਇੱਕ ਜਿਹੜੇ ਛੋਟੇ ਛੋਟੇ ਬੱਚੇ ਨੇ, ਕੋਵਿਡ ਤੋਂ ਬਾਅਦ, ਕਰੋਨਾ ਤੋਂ ਬਾਅਦ ਹਰ ਇੱਕ ਦੇ ਕੋਲ ਸਮਾਰਟਫੋਨ ਆ ਗਿਆ ਔਰ ਇੱਕ ਦੂਜੇ ਦੇ ਨਾਲ ਲੱਗਦਾ ਹੈਗਾ ਕਿ ਇਹਦਾ ਨੁਕਸਾਨ ਹੈ ਜਾਂ ਫਾਇਦਾ ਹੈ। ਔਰ ਅੱਜ ਕੱਲ੍ਹ ਬੱਚੇ ਘਰੋਂ ਛੋਟੀ ਉਮਰੇ ਭੱਜ ਜਾਂਦੇ ਨੇ, ਇਹਦਾ ਮੁੱਖ ਕਾਰਨ ਕੀ ਹੈ ਜੀ?
ਸਰ, ਮੇਰੀ ਨਜ਼ਰਾਂ 'ਚ ਜਿਤਨਾ ਮੈਂ ਇਸ ਬਾਰੇ ਪੜ੍ਹਿਆ, ਸ਼ੁੱਕਰ ਇੱਕ ਐਸਾ ਗ੍ਰਹਿ ਹੈ, ਜੇ ਉਹ ਜਨਮ ਕੁੰਡਲੀ 'ਚ ਤੁਲਾ ਰਾਸ਼ੀ 'ਚ ਹੋਵੇ, ਯਾਨੀ 7 ਅੰਕ ਤੇ ਹੋਵੇ, ਜਾਂ ਬ੍ਰਿਖ ਰਾਸ਼ੀ 'ਚ 2 ਅੰਕ ਤੇ ਹੋਵੇ, ਨਾਲ ਉਹਦੇ ਚੰਦਰ ਬੈਠਿਆ ਹੋਵੇ, ਤਾਂ ਇਹ ਜਲਦੀ ਜਲਦੀ ਜਵਾਨ ਹੋ ਜਾਂਦੇ ਆ। ਇਹ 11-12 ਸਾਲ ਦੀ ਉਮਰ 'ਚ ਹੀ ਜਵਾਨ ਹੋ ਜਾਂਦੇ ਆ। ਔਰ ਸਾਡੀ ਸਰਕਾਰਾਂ ਨੇ ਜੋ ਪਾਬੰਦੀ ਲਾਈ ਹੋਈ ਹੈ ਕਿ ਸ਼ਾਦੀ 18 ਤੋਂ ਬਾਅਦ ਕਰਨੀ ਹੈ ਲੜਕੀਆਂ ਦੀ ਔਰ ਮੁੰਡਿਆਂ ਦੀ 21 ਤੋਂ ਬਾਅਦ ਕਰਨੀ ਹੈ, ਇਹ ਜਿਹੜੇ 11-12 ਸਾਲ 'ਚ ਜਵਾਨ ਹੁੰਦੇ ਆ, ਇਹਨਾਂ ਨੂੰ 18 ਸਾਲ ਕਦੋਂ ਆਏ, ਇਹ ਤਾਂ ਘਰੋਂ ਫਿਰ ਫਰਾਰ ਹੋਣਗੇ। ਔਰ ਇਹਨਾਂ ਦਾ ਕਾਰਨ ਇਹੀ ਹੁੰਦਾ ਹੈ ਕਿ ਇਹਨਾਂ ਦੀ ਜਨਮ ਕੁੰਡਲੀਆਂ 'ਚ ਪਹਿਲੇ ਘਰ 'ਚ ਜਾਂ ਸੱਤਵੇਂ ਘਰ 'ਚ ਚੰਦਰ ਸ਼ੁੱਕਰ ਇਕੱਠੇ ਹੁੰਦੇ ਆ ਔਰ ਇਹ ਘਰੋਂ ਇਹਨਾਂ ਦਾ ਫਰਾਰ ਹੋਣ ਦਾ ਕਾਰਨ ਬਣਦਾ ਹੈ। ਮੇਰੀ ਉਨ ਸਾਰੇ ਮਾਤਾ ਪਿਤਾ ਨੂੰ ਬੇਨਤੀ ਹੈ, ਨਿਵੇਦਨ ਹੈ, ਐਡਵਾਈਜ਼ ਹੈ ਕਿ ਜਿਨ ਬੱਚਿਆਂ ਦੀ ਕੁੰਡਲੀ 'ਚ 2 ਅੰਕ ਤੇ ਜਾਂ 7 ਅੰਕ ਤੇ ਚੰਦਰ ਸ਼ੁੱਕਰ ਬੈਠੇ ਹੈ, ਲਗਨ ਤੇ ਪਹਿਲੇ ਘਰ 'ਚ ਜਾਂ ਸੱਤਵੇਂ ਘਰ 'ਚ, ਉਹਨਾਂ ਤੇ ਬਹੁਤ ਧਿਆਨ ਰੱਖਣ ਦੀ ਜ਼ਰੂਰਤ ਹੈ ਤਾਂ ਕਿ ਉਹ ਐਦਾਂ ਦੀ ਗਲਤ ਫੈਸਲਾ ਨਾ ਲੈਣ ਆਪਣੀ ਜ਼ਿੰਦਗੀ 'ਚ। ਤਾਂ ਅਗਰ ਸ਼ੁੱਕਰ 2 ਅੰਕ ਤੇ ਹੈ, 7 ਅੰਕ ਤੇ ਹੈ, ਉਹਦੇ ਨਾਲ ਚੰਦਰ ਬੈਠਿਆ, ਤਾਂ ਸੁਭਾਵਕ ਹੈ ਉਹ ਬਹੁਤ ਸ਼ੌਕੀਨ ਹੋਏਗਾ। ਉਹਦੀ ਖਾਣ ਪੀਣ ਦੀ ਆਦਤਾਂ, ਪਹਿਨਣ ਦੀਆਂ ਆਦਤਾਂ ਆਮ ਲੋਕਾਂ ਨਾਲੋਂ, ਆਮ ਬੱਚਿਆਂ ਨਾਲੋਂ ਅਲੱਗ ਹੋਣਗੀਆਂ। ਔਰ ਇਸੀ ਵਾਸਤੇ ਉਹ ਜਲਦੀ ਜਵਾਨ ਹੋ ਜਾਂਦੇ ਆ। ਉਹਨਾਂ ਨੂੰ ਵਿਆਹ ਸ਼ਾਦੀ ਦਾ ਕਈ ਲਾਲਚ ਦੇ ਕੇ ਉਹਨਾਂ ਨੂੰ ਘਰੋਂ ਭਜਾ ਲੈ ਜਾਂਦੇ ਆ ਲੜਕੀਆਂ ਨੂੰ, ਜਵਾਨ ਲੜਕੀਆਂ ਨੂੰ। ਔਰ ਉਹ ਆਮ ਤੌਰ ਤੇ ਉਹ 14, 15, 16, 17 ਦੀਆਂ, ਬਾਲਗ ਨਹੀਂ ਹੁੰਦੀਆਂ ਉਹ ਲੜਕੀਆਂ, ਜਿਹੜੀ ਪਹਿਲਾਂ ਹੀ ਆਪਣੇ ਘਰੋਂ ਚਲੇ ਜਾਂਦੀਆਂ ਉਹਨਾਂ ਦੇ ਉਸ 'ਚ ਆ ਕੇ। ਔਰ ਇਹਦੇ ਵਾਸਤੇ ਮਾਤਾ ਪਿਤਾ ਨੂੰ ਬਹੁਤ ਧਿਆਨ ਦੇਣਾ ਚਾਹੀਦਾ ਉਹਨਾਂ ਦੀ ਜਨਮ ਕੁੰਡਲੀ ਤੇ। ਜੇ ਕਿਤੇ 2 ਅੰਕ ਤੇ ਜਾਂ 7 ਅੰਕ ਤੇ ਚੰਦਰ ਸ਼ੁੱਕਰ ਇਕੱਠੇ ਬੈਠੇ ਆ, ਉਹਨਾਂ ਦਾ ਬਚਪਨ ਤੋਂ ਹੀ ਧਿਆਨ ਰੱਖਿਆ ਜਾਏ, ਜਾਂ ਇਹ ਉਹਨਾਂ ਨੂੰ ਇੱਦਾਂ ਦੇ ਜਿਹੜੇ ਮੋਬਾਈਲ ਵਗੈਰਾ ਇਹ ਚੀਜ਼ਾਂ ਜਿਹੜੀਆਂ ਸੰਪਰਕ ਕਰਨ ਦੀਆਂ ਨਾ ਦਈਆਂ ਜਾਣ ਉਹਨਾਂ ਨੂੰ। ਮੈਂ ਤਾਂ ਇਹੀ ਕਹਾਂਗਾ ਇਹਦੇ ਵਾਸਤੇ।
ਜੀ ਸਰ, ਮੋਬਾਈਲ ਤੁਸੀਂ ਮਨਾ ਕਰ ਰਹੇ ਹੋ ਨਾ ਦੇਣ ਤੋਂ, ਪਰ ਇਹਦਾ ਹੱਲ ਹੋ ਸਕਦਾ ਹੈ ਕੋਈ? ਜੇ ਸ਼ੁੱਕਰ 2 ਅੰਕ ਤੇ, ਜਿਸ ਤਰ੍ਹਾਂ ਤੁਸੀਂ ਦੱਸਿਆ ਹੈਗਾ ਕਿ ਉਸ ਤਰ੍ਹਾਂ ਬੈਠਾ ਹੈਗਾ, ਕਿ ਉਹ ਬੱਚੇ ਦੀ ਜਿਹੜੀ ਹੈਗੀ ਹੈ ਭਾਵਨਾ ਜਲਦੀ ਜਿਹੜੀ ਹੈਗੀ ਹੈ ਜਵਾਨੀ ਪਹਿਰੇ ਵੱਲ ਤੁਰ ਪੈਂਦੀ ਹੈਗੀ ਹੈ, ਤਾਂ ਉਹਨੂੰ ਕੰਟਰੋਲ ਕਰਨ ਦੇ ਲਈ ਮਾਂ-ਬਾਪ ਨੂੰ ਕੀ ਐਡਵਾਈਸ ਦੇਣਾ ਚਾਹੁੰਦੇ ਹੋ?
ਮੈਂ ਮਾਂ-ਬਾਪ ਨੂੰ ਕਹਿਣਾ ਚਾਹਾਂਗਾ ਕਿ ਉਹਨਾਂ ਨੂੰ ਜਾਮਣੀ ਰੰਗ ਨਾ ਪਵਾਏ ਜਾਣ ਉਹਨਾਂ ਬੱਚਿਆਂ ਨੂੰ ਜਿਨ੍ਹਾਂ ਦਾ ਚੰਦਰ ਸ਼ੁੱਕਰ ਇਕੱਠੇ ਆ, ਜਾਂ ਜਾਮਣੀ ਰੰਗ ਉਹਨਾਂ ਨੂੰ ਹੋਰ ਭੜਕਾਏਗਾ ਉਹਨਾਂ ਦੀ ਭਾਵਨਾਵਾਂ ਨੂੰ। 6 ਤਰੀਕ, 15 ਤਰੀਕ, 24 ਤਰੀਕਾਂ ਨੂੰ ਬਹੁਤ ਧਿਆਨ ਰੱਖਿਆ ਜਾਏ ਬੱਚਿਆਂ ਦੇ, ਔਰ ਖਾਸ ਕਰ ਸ਼ੁੱਕਰਵਾਰ ਦੇ ਦਿਨ। ਖਾਣ ਪੀਣ ਵਾਲੀਆਂ ਚੀਜ਼ਾਂ ਜਿਹੜੀਆਂ ਉਹਨਾਂ ਨੂੰ ਬੈਂਗਣ ਦੇ ਭੜਥੇ ਹੈ, ਜਿਮੀਕੰਦ ਦੀਆਂ ਬਣੀਆਂ ਚੀਜ਼ਾਂ ਜਾਂ ਹੋਰ ਤਲੀ ਹੋਈ ਚੀਜ਼ਾਂ ਜਿਹੜੀਆਂ ਹੈ, ਉਹਨਾਂ ਨੂੰ ਦੇਣ ਤੋਂ ਗੁਰੇਜ਼ ਕਰਨਾ ਚਾਹੀਦਾ। ਔਰ ਮੋਬਾਈਲ ਵਗੈਰਾ ਨਾ ਦੇ ਕੇ ਉਹਨਾਂ ਨੂੰ ਹੀਰਾ ਜਾਂ ਜਰਕਨ ਵੀ ਨਹੀਂ ਪਹਿਨਣ ਦੇਣਾ ਚਾਹੀਦਾ। ਤਾਂ ਮੇਰੀ ਇਹੀ ਉਹਨਾਂ ਨੂੰ ਐਡਵਾਈਜ਼ ਹੈ ਕਿ ਅਗਰ ਐਸਾ ਧਿਆਨ ਰੱਖੋਗੇ ਤਾਂ ਸ਼ਾਇਦ ਬੱਚਾ ਭੱਜਣ ਤੋਂ ਜਾਂ ਉਹਨੂੰ ਮੌਕਾ ਨਹੀਂ ਮਿਲੇਗਾ।
ਸੋ ਇਹ ਤਾਂ ਹੋ ਗਿਆ ਜਿਹੜੇ ਜਿਨ੍ਹਾਂ ਦੇ ਸ਼ੁਭ ਹੈਗਾ। ਜੇ ਅਸ਼ੁਭ ਹੋ ਜਾਂਦਾ ਤੇ ਫਿਰ ਕੀ ਸ਼ੁੱਕਰ ਕਰਦਾ ਹੈਗਾ? ਕਿਉਂਕਿ ਇੱਕ ਇਹ ਸ਼ੁੱਕਰ ਦੀ, ਇੱਕ ਤਾਂ ਸ਼ੁਭ ਦੀ ਜਿਹੜੀ ਤੁਸੀਂ ਖੇਡ ਦੱਸੀ ਹੈਗੀ ਹੈ, ਅਸ਼ੁਭ ਦੇ ਬਾਰੇ ਸ਼ੁੱਕਰ ਦਾ ਕੀ ਹੁੰਦਾ ਸਰ?
ਸਰ, ਜੇ ਕਿਤੇ ਅਸ਼ੁਭ ਸ਼ੁੱਕਰ ਮੰਨ 6 ਅੰਕ ਤੇ, ਜੇ 6 ਅੰਕ ਤੇ ਬੈਠਿਆ ਹੋਇਆ ਸ਼ੁੱਕਰ ਕਿਤੇ, 2 ਅੰਕ ਤੇ, 7 ਅੰਕ ਤੇ ਤਾਂ ਇਹ ਉੱਚ ਦਾ ਹੋਏਗਾ, 6 ਅੰਕ ਤੇ ਅਸ਼ੁਭ ਹੋਏਗਾ। ਜੇ ਇਹ ਫਰਜ਼ ਕਰੋ ਕੋਈ ਲੜਕੀ ਹੈ, ਉਹਨੂੰ 6 ਅੰਕ ਤੇ ਉਹਦਾ ਸ਼ੁੱਕਰ ਜਨਮ ਕੁੰਡਲੀ 'ਚ ਬੈਠਿਆ, ਤਾਂ ਉਹ ਵਿਆਹ 'ਚ ਡਿਲੇ ਹੋਏਗਾ, ਉਹਦੇ ਵਿਆਹ 'ਚ ਦੇਰੀ ਹੋਏਗੀ, ਚਮੜੀ ਦੇ ਰੋਗ ਹੋਣਗੇ, ਜਨਨ ਇੰਦਰੀਆਂ ਦੇ ਰੋਗ ਹੋਣਗੇ, ਬ੍ਰੈਸਟ ਕੈਂਸਰ ਤੱਕ ਹੋ ਸਕਦਾ ਹੈ, ਯੂਟਰਸ ਦੇ ਜਿਹੜੀ ਹੈ ਰਸੌਲੀਆਂ ਵਗੈਰਾ ਉਹਨੂੰ ਹੋਣਗੀਆਂ ਔਰ ਉਹ ਨਰਵਸ ਰਹੇਗਾ ਉਹ ਬੱਚਾ ਬਹੁਤ ਦੇਰ ਤੱਕ ਔਰ ਉਹਨਾਂ ਨੂੰ ਜੋ ਹੈ ਅਨੀਮੀਆ, ਬ੍ਰਦਰ ਜੋ ਔਰਤਾਂ ਵਾਲੀ ਬਿਮਾਰੀਆਂ, ਇਹ ਸਾਰੀ ਬਿਮਾਰੀਆਂ ਹੋ ਸਕਦੀਆਂ ਅਗਰ ਉਹ ਜਨਮ ਕੁੰਡਲੀ ਕਿਸੇ ਲੜਕੇ ਦੀ ਹੈ। ਲੜਕੇ ਦੀ ਜਨਮ ਕੁੰਡਲੀ 'ਚ ਉਹਦਾ ਵਿਆਹ ਤਾਂ ਬਹੁਤ ਦੇਰੀ ਨਾਲ ਹੋਏਗਾ ਜੇ ਸ਼ੁੱਕਰ ਅਸ਼ੁਭ ਹੈ ਉਹਦਾ। ਪਰ ਐਸੇ ਲੋਕਾਂ ਨੂੰ ਜੋ ਹੈ ਉਹਨਾਂ ਨੂੰ ਚਮੜੀ ਦੇ ਰੋਗ ਤਾਂ ਉਹਨਾਂ ਨੂੰ ਵੀ ਹੋਣਗੇ, ਪਰ ਉਹਨਾਂ ਨੂੰ ਜੋ ਹੈ ਕਾਮ ਸ਼ਕਤੀ ਉਹਨਾਂ ਦੀ ਕਮਜ਼ੋਰ ਹੋਏਗੀ ਔਰ ਉਹਨਾਂ ਨੂੰ ਸੁਪਨ ਦੋਸ਼ ਹੋ ਸਕਦਾ ਹੈ, ਵੀਰਿਆ ਦੋਸ਼ ਹੋ ਸਕਦਾ ਹੈ, ਜਨਨ ਇੰਦਰੀਆਂ ਦੇ ਰੋਗ ਹੋ ਸਕਦੇ ਆ। ਇਹਨਾਂ ਤੋਂ ਸਾਰਿਆਂ ਤੋਂ ਬਚਣ ਵਾਸਤੇ ਅਗਰ ਤੁਸੀਂ ਇਹ ਸੋਚੋ ਤਾਂ ਫਿਰ 6 ਅੰਕ ਦਾ ਇਸਤੇਮਾਲ ਨਾ ਕਰਨਾ, 6, 15, 24 ਤਰੀਕਾਂ ਨੂੰ ਕੋਈ ਜ਼ਰੂਰੀ ਫੈਸਲੇ ਨਾ ਲੈਣਾ, ਜਾਮਣੀ ਰੰਗ ਨਾ ਪਾਣਾ, ਬੈਂਗਣ ਜਿਮੀਕੰਦ ਦੇ ਬਣੇ ਵਿਅੰਜਨ ਨਾ ਇਸਤੇਮਾਲ ਕਰਨਾ, ਹੀਰਾ ਜਾਂ ਜਰਕਨ ਪਹਿਨਣ ਤੋਂ ਗੁਰੇਜ਼ ਕਰਨਾ ਔਰ ਜਿਤਨੇ ਵੀ ਕਾਸਮੈਟਿਕ ਹੈ ਇਹਨਾਂ ਨੂੰ ਇਸਤੇਮਾਲ ਨਾ ਕਰਨਾ, ਉਹਦੇ ਵਿੱਚ ਹੀ ਬਚਾਓ ਹੈ।
ਮਤਲਬ ਕਿ ਇਹ ਜਿਹੜੀਆਂ ਹੈਗੀਆਂ, ਜਿਸ ਤਰ੍ਹਾਂ ਤੁਸੀਂ ਜਰਕਨ ਦੱਸਿਆ, ਹੀਰਾ ਦੱਸਿਆ, ਉਹ ਬੈਂਗਣ ਦੱਸਿਆ ਔਰ ਜਾਮਣੀ ਕਲਰ ਹੈ। ਅੱਜ ਕੱਲ੍ਹ ਜਾਮਣੀ ਕਲਰ ਤਾਂ ਕਹਿੰਦੇ ਖਾਸਾ ਸਭ ਦਾ ਫੇਵਰੇਟ ਹੋਇਆ ਹੋਇਆ ਜੀ, ਸਾਰੇ ਹੀ ਜਾਮਣੀ ਨੂੰ ਲਾਈਕ ਕਰਦੇ ਨੇ। ਫਿਰ ਮਤਲਬ ਕਿ ਕੀ ਉਹ ਪਹਿਰਾਵਾ ਉਹਨਾਂ ਨੂੰ ਨਹੀਂ ਪਾਉਣਾ ਚਾਹੀਦਾ?
ਸਰ, ਜਿਨ੍ਹਾਂ ਦਾ ਤਾਂ ਸ਼ੁੱਕਰ ਸ਼ੁਭ ਹੈ ਉਹਨਾਂ ਨੂੰ ਤਾਂ ਜਾਮਣੀ ਰੰਗ ਦੀ ਕੋਈ ਸਮੱਸਿਆ ਹੈ ਨਹੀਂ। ਜਿਨ੍ਹਾਂ ਦਾ ਅਸ਼ੁਭ ਹੈ ਉਹਨਾਂ ਵਾਸਤੇ ਤਾਂ ਉਹ ਬਹੁਤ ਖਰਾਬ ਕਰਨ ਵਾਲਾ, ਬਰਬਾਦ ਕਰਨ ਵਾਲਾ ਰੰਗ ਹੈ। ਉਹਨਾਂ ਨੂੰ ਸਕਿਨ ਪ੍ਰੋਬਲਮ ਹੋ ਜਾਏਗੀ ਉਸ ਦੀ ਰਿਫਲੈਕਸ਼ਨ ਨਾਲ। ਇਸ ਕਰਕੇ ਉਹਨਾਂ ਨੂੰ ਨਹੀਂ ਪਾਉਣਾ ਚਾਹੀਦਾ ਉਹ। ਇਹ ਜਿਹੜੀ ਚੀਜ਼ਾਂ ਅਸ਼ੁਭ ਸ਼ੁੱਕਰ ਜਦੋਂ ਕਰਦਾ ਹੈ, ਹਾਂ, ਇਤਨਾ ਕੁ ਹੋ ਸਕਦਾ ਜੇ ਤੁਹਾਡਾ ਅਸ਼ੁਭ ਹੈ, ਤੁਸੀਂ ਆਪਣੇ ਘਰ 'ਚ ਆਮਲੇ ਦਾ ਪੌਦਾ ਲਾ ਸਕਦੇ ਆ, ਅੰਗੂਰ ਬੇਲ ਲਾ ਸਕਦੇ ਆ, ਤੁਸੀਂ ਮਨੀ ਪਲਾਂਟ ਲਾ ਸਕਦੇ ਆ। ਨਾ ਕਿ ਜੇ ਤੁਹਾਡੇ ਘਰ 'ਚ ਜਾਮਣ ਲੱਗੀ ਹੋਈ ਹੈ, ਅਨਾਰ ਲੱਗਿਆ ਹੋਇਆ, ਉਹਨੂੰ ਕੱਢ ਦੇਣਾ ਚਾਹੀਦਾ, ਉਹ ਤੁਹਾਨੂੰ ਹੋਰ ਜ਼ਿਆਦਾ ਉਤੇਜਿਤ ਕਰੇਗਾ ਇਹਨੂੰ।
ਸੋ ਜਿਸ ਤਰ੍ਹਾਂ ਅੱਜ ਕੱਲ੍ਹ ਹੁਣ ਨਵੀਂ ਪਨੀਰੀ ਹੈਗੀ ਆ ਸਰ, ਉਹ ਮੰਨਦੇ ਨਹੀਂ ਹੈਗੇ ਪੇਰੈਂਟਸ ਨੇ। ਕਈ ਮਾਪਿਆਂ ਦੇ ਸਵਾਲ ਵੀ ਸਾਡੇ ਕੋਲ ਆਉਂਦੇ ਨੇ ਕਈਆਂ ਦੇ, ਔਰ ਤੁਹਾਡਾ ਜਦੋਂ ਪ੍ਰੋਗਰਾਮ ਦੇਖਦੇ ਨੇ, ਕਈ ਉਹਨਾਂ ਦੇ ਮਨ ਦੇ ਵਿੱਚ, ਜ਼ਿਹਨ ਦੇ ਵਿੱਚ ਸਵਾਲ ਆਉਂਦੇ ਨੇ ਤੇ ਕਿ ਤੁਹਾਡੇ ਨਾਲ ਮੁਲਾਕਾਤ ਹੋ ਜਾਵੇ ਜਾਂ ਤੁਹਾਨੂੰ ਅਸੀਂ ਜਿਹੜਾ ਹੈਗਾ ਆਪਣੇ ਜਿਹੜੇ ਪ੍ਰਸ਼ਨ ਨੇ, ਕੀ ਤੁਸੀਂ ਉਹਨਾਂ ਦੀ ਲਾਈਫ ਦਾ ਪੂਰੀ ਕੁੰਡਲੀ ਦੇਖ ਕੇ ਪੂਰੀ ਲਾਈਫ ਦੱਸਦੇ ਹੋ ਜਾਂ ਉਹਨਾਂ ਦੇ ਜਿਹੜੇ ਸਵਾਲਾਤ ਹੁੰਦੇ ਨੇ ਉਹਨਾਂ ਦਾ ਵੀ ਜਵਾਬ ਦੇ ਸਕਦੇ ਹੋ?
ਸਰ, ਜੋਤਿਸ਼ ਸ਼ਾਸਤਰ ਇੱਕ ਬਹੁਤ ਹੈਲਪਿੰਗ ਸਬਜੈਕਟ ਹੈ। ਇਹ ਕਿਸੇ ਨੂੰ ਭਰਮ ਭੇਦ ਪਾਉਣ ਵਾਲਾ ਨਹੀਂ ਹੈ, ਕੋਈ ਜਾਦੂ ਟੋਣੇ ਤੰਤਰ ਮੰਤਰ ਵਾਲਾ ਪ੍ਰੋਗਰਾਮ ਨਹੀਂ। ਇਹ ਮੈਥਮੈਟਿਕ ਗਿਣਤੀ ਹੈ ਇੱਕ ਆਦਮੀ ਦੇ ਜੀਵਨ 'ਚ ਜਿਹੜੀ ਹੈ।
ਜੋ ਲੋਕ ਸਾਡੇ ਕੋਲ ਆਉਂਦੇ ਆ, ਅਸੀਂ ਜੋ ਉਹਨਾਂ ਦੇ ਗ੍ਰਹਿ ਖਰਾਬ ਹੈ, ਉਹਨਾਂ ਨੂੰ ਉਹਦੇ ਜੀਵਨ ਚੋਂ ਕਢਵਾ ਦਿੰਦੇ ਆ, ਉਹਦੀਆਂ ਵਿਸ਼ੇਸ਼ਤਾਈਆਂ। ਕੋਈ ਵੀ ਗ੍ਰਹਿ ਹੈ, ਜਿੱਦਾਂ ਇਹ ਸ਼ੁੱਕਰ ਗ੍ਰਹਿ ਹੈ, ਅਸੀਂ ਉਹ ਕਹਾਂਗੇ ਵੀ ਤੁਸੀਂ ਜਾਮਣੀ ਰੰਗ ਨਾ ਪਾਓ, ਹੀਰਾ ਨਾ ਪਾਓ, ਤੁਸੀਂ ਕਾਸਮੈਟਿਕ ਜ਼ਿਆਦਾ ਇਸਤੇਮਾਲ ਨਾ ਕਰੋ, ਭੜਕਵੇਂ ਕੱਪੜੇ ਐਸੇ ਨਾ ਪਾਓ, ਔਰ ਇਹ ਜਿਹੜੇ ਜਿੰਨੇ ਜ਼ਿਆਦਾ ਇਹ ਬੈਂਗਣ ਜਿਮੀਕੰਦ ਦੀ ਬਣੇ ਹੋਏ ਤੜਕੇ ਵਾਲੀ ਚੀਜ਼ਾਂ, ਇਹ ਇਹਨਾਂ ਦਾ ਇਸਤੇਮਾਲ ਨਾ ਕਰੋ, ਜਿਸ ਤੋਂ ਤੁਹਾਨੂੰ ਉਤੇਜਨਾ ਨਾ ਆਏ। ਤਾਂ ਇਹੀ ਇਹਦਾ ਇੱਕ ਇਲਾਜ ਹੈ। ਔਰ ਬੱਚਿਆਂ ਤੇ ਕੜੀ ਦ੍ਰਿਸ਼ਟੀ ਤਾਂ ਪਹਿਲਾਂ ਤੋਂ ਹੀ ਹੈ, ਜੇ ਨਹੀਂ ਮੰਨਦਾ ਤਾਂ ਥੋੜਾ ਤਾੜਨ ਦੇ ਵੀ ਅਧਿਕਾਰੀ ਆ ਨਾ। ਐਸੀ ਤਾਂ ਬਾਤ ਨਹੀਂ ਹੈ ਵੀ ਬੱਚੇ ਨੂੰ ਬਿਲਕੁਲ ਹੀ ਤੁਸੀਂ ਸਿਰ ਤੇ ਚੜਾ ਲਓ। ਜੇ ਉਹ ਮੰਨਦਾ ਹੀ ਨਹੀਂ, ਉਹ ਤਾੜਨ ਦਾ ਵੀ ਅਧਿਕਾਰੀ ਹੈ, ਤੁਸੀਂ ਉਹਨੂੰ ਤਾੜ ਕੇ ਰੱਖਣਾ ਚਾਹੀਦਾ। ਉਹਦੀ ਐਕਟੀਵਿਟੀ ਤੇ ਬਹੁਤ ਧਿਆਨ ਰੱਖਣ ਦੀ ਜ਼ਰੂਰਤ ਹੈ ਤੁਹਾਨੂੰ।
ਤੇ ਜਿਹੜੀ ਜੋਤਿਸ਼ ਹੈ, ਉਹਦੀ ਕੈਲਕੂਲੇਸ਼ਨ ਕਰਨਾ ਇੰਨੀ ਸੌਖੀ ਨਹੀਂ ਹੈਗੀ ਜਿਹੜੀ ਤੁਸੀਂ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਦੇਖ ਰਹੇ ਹੋ। ਤੇ ਪੰਡਿਤ ਜੀ ਦਾ ਦਾਅਵਾ ਹੈ ਕਿ ਜੋ ਇਹ ਕੈਲਕੂਲੇਸ਼ਨ ਕਰਦੇ ਨੇ, ਉਹੀ ਜਿਹੜੀ ਹੈਗੀ ਆ ਹੂਬਹੂ ਪੁਆਇੰਟ ਟੂ ਪੁਆਇੰਟ ਉਸੇ ਤਰ੍ਹਾਂ ਹੁੰਦੀ ਹੈ। ਤਾਂ ਕਿਤੇ ਨਾ ਕਿਤੇ ਜਿਹੜਾ ਸ਼ੁੱਕਰ ਗ੍ਰਹਿ ਹੈ, ਉਹਦੇ ਬਾਰੇ ਵੀ ਪੰਡਿਤ ਜੀ ਨੇ ਜਾਣਕਾਰੀ ਦਿੱਤੀ ਹੈ ਤੇ ਬੱਚਿਆਂ ਨੂੰ ਕਿਸ ਤਰ੍ਹਾਂ ਦੇ ਨਾਲ ਬਚਾ ਕੇ ਰੱਖਣਾ। ਸੋਸ਼ਲ ਮੀਡੀਆ ਤੇ ਦਾ ਜ਼ਮਾਨਾ ਹੈਗਾ ਅੱਜ ਕੱਲ੍ਹ, ਤੁਸੀਂ ਵੀ ਸੁਚੇਤ ਰਹੋ, ਸਤਰਕ ਰਹੋ, ਤਾਂ ਕਿ ਅਸੀਂ ਆਪਣੇ ਬੱਚਿਆਂ ਦੀ ਦੇਖਭਾਲ ਔਰ ਸੰਭਾਲ ਕਰ ਸਕੀਏ। ਅਤੇ ਸ਼ੁੱਕਰ ਦਾ ਉਪਾਅ ਵੀ ਪੰਡਿਤ ਜੀ ਨੇ ਆਪਾਂ ਨੂੰ ਜਾਣਕਾਰੀ ਦਿੱਤੀ ਹੈ। ਹੋਰ ਵੀ ਅਪਡੇਟ ਦੇ ਲਈ ਬਣੇ ਰਹੋ BBS update news ਦੇ ਨਾਲ। ਮੈਨੂੰ ਤੇ ਪੰਡਿਤ ਸੋਮ ਪ੍ਰਕਾਸ਼ ਦਿਕਸ਼ਿਤ ਜੀ ਨੂੰ ਦਿਓ ਇਜਾਜ਼ਤ। ਧੰਨਵਾਦ ਜੀ।
ਜੈ ਹਿੰਦ, ਜੈ ਭਾਰਤ। ਔਰ ਦੇਖਣ ਵਾਲੇ, ਸੁਣਨ ਵਾਲਿਆਂ ਨੂੰ ਸਭ ਨੂੰ ਮੇਰੀ ਸ਼ੁਭ ਕਾਮਨਾਵਾਂ ਕਿ ਇਹ ਸਬਜੈਕਟ ਹੈ ਇੱਕ, ਇਹ ਗਣਿਤ ਹੈ ਇੱਕ, ਔਰ ਗਣਿਤ ਦੇ ਮੁਤਾਬਕ ਇਹਨੂੰ 1 ਜਮ੍ਹਾਂ 1 3 ਨਹੀਂ ਕੋਈ ਕਰ ਸਕਦਾ, 2 ਹੀ ਹੋਏਗਾ। ਪਾਗਲ ਨਾ ਬਣੋ, ਲੋਕਾਂ ਦੇ ਵਹਿਮਾਂ ਭਰਮਾਂ 'ਚ ਨਾ ਪਵੋ, ਕਿਸੇ ਦੇ ਤੰਤਰ ਮੰਤਰ ਦੇ ਚੱਕਰ 'ਚ ਨਾ ਪਵੋ। ਫਲਿਤ ਜੋਤਿਸ਼ ਹੈ, ਗਣਿਤ ਦੇ ਮੁਤਾਬਕ ਇਹ ਚੱਲਦਾ ਹੈ। ਇਹ ਬਦਲ ਨਹੀਂ ਸਕਦਾ ਕਿਸੇ ਦੇ ਜੀਵਨ ਨੂੰ, ਲੇਕਿਨ ਤੁਹਾਡੀ ਜਿਹੜੀ ਸਮੱਸਿਆ ਹੈ, ਉਸ ਸਮੱਸਿਆ ਤੋਂ ਨਿਜਾਤ ਦਿਵਾਉਣ ਵਾਸਤੇ, ਛੁਟਕਾਰਾ ਪਾਉਣ ਵਾਸਤੇ ਤੁਹਾਨੂੰ ਉਹ ਉਸ ਰਸਤੇ ਤੋਂ ਦੂਰ ਕਰ ਦੇਗਾ ਜਿਹੜੇ ਰਸਤੇ ਚੱਲ ਕੇ ਤੁਹਾਨੂੰ ਉਹ ਪ੍ਰੋਬਲਮਾਂ ਆ ਰਹੀਆਂ।
ਸੋ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ। ਹੋਰ ਵੀ ਅਪਡੇਟ ਦੇ ਲਈ ਬਣੇ ਰਹੋ BBS update news ਦੇ ਨਾਲ। ਧੰਨਵਾਦ। ਜੈ ਹਿੰਦ।
ਜੈ ਭਾਰਤ।
ਜੈ ਭਾਰਤ।